ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੀ ਗਰਦਨ ਦੇ ਵਿੱਚ ਦਰਦ ਹੈ ਔਰ ਜਾਂ ਫਿਰ ਤੁਹਾਨੂੰ ਕਹਿ ਦਿੱਤਾ ਗਿਆ ਹੈ ਤੁਹਾਡੇ ਜੋ ਗਰਦਨ ਦੇ ਮਣਕਿਆਂ ਦੇ ਵਿੱਚ ਗੈਪ ਘਟ ਗਿਆ ਹੈ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਥੋੜਾ ਜਿਹਾ ਬਰੀਕੀ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਕੋਲੇ ਆਇਆ ਜਾਵੇ। ਇਹ ਦੇਖੋ, ਇਹ ਆਪਣੇ ਮਣਕੇ ਨੇ ਜਿਹੜੇ ਬਲੂ ਕਲਰ ਦੇ ਨੇ। ਤੁਸੀਂ ਦੇਖੋ C one, C two, C three, C four, C five, C six, C seven, ਔਰ ਇਹਦੇ ਵਿੱਚ ਜਿਹੜੇ ਲਾਲ ਰੰਗ ਦੀਆਂ ਨੇ ਇਹ ਡਿਸਕਾਂ ਨੇ। ਕਈ ਵਾਰ ਕੀ ਹੁੰਦਾ, ਜਦੋਂ ਆਪਾਂ ਕੰਪਿਊਟਰ ਤੇ ਬੈਠ ਕੇ ਕੰਮ ਕਰਦੇ ਹਾਂ ਜਾਂ ਫਿਰ ਆਪਾਂ ਕਹਿ ਲਓ ਵੀ ਆਪਾਂ ਬਾਈਕ ਜ਼ਿਆਦਾ ਚਲਾਉਂਦੇ ਹਾਂ, ਉਹਨਾਂ ਦੇ ਇਸ ਜਗ੍ਹਾ ਤੇ ਜਿਹੜਾ ਗੈਪ ਹੈ ਉਹ ਘਟਣਾ ਸ਼ੁਰੂ ਹੋ ਜਾਂਦਾ ਔਰ ਜਿਹੜੀਆਂ ਹਰੀਆਂ ਹਰੀਆਂ ਨੇ ਇਹਦੇ ਵਿੱਚ ਦੀ ਇਹ ਨਰਵਸ ਜਾਂਦੀਆਂ ਨੇ, ਜਿੱਥੋਂ ਆਪਣੇ ਸਾਰੇ ਆਪਣੇ ਹੱਥਾਂ ਦੇ ਵਿੱਚ ਸਪਲਾਈ ਜਾਂਦੀ ਹੈ। ਸੋ ਜਦੋਂ ਇਹ ਗੈਪ ਘਟੇਗਾ, ਦੇਖੋ ਤੁਸੀਂ, ਜਦੋਂ ਗੈਪ ਘਟੇਗਾ ਤਾਂ ਇਹ ਨਸ ਦਬੇਗੀ ਔਰ ਆਪਣੇ ਦਰਦ ਜਾਣਾ ਸ਼ੁਰੂ ਹੋ ਜਾਏਗਾ। ਮੋਟਾ ਜਿਹਾ ਫੰਡਾ, ਅਗਰ ਆਪਾਂ ਕਸਰਤ ਕਰਦੇ ਰਵਾਂਗੇ, ਸੈਰ ਕਰਦੇ ਰਵਾਂਗੇ, ਤਾਂ ਇਹ ਚੀਜ਼ ਹਲਕੀ ਹੁੰਦੀ ਰਹੇਗੀ ਔਰ ਆਪਾਂ ਤੰਦਰੁਸਤ ਰਹਾਂਗੇ। ਸੋ ਗੱਲ ਨੂੰ ਤੁਸੀਂ ਸਮਝ ਗਏ ਹੋਵੋਗੇ ਵੀ ਇਸ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ। ਬਸ ਆਪਾਂ ਕਸਰਤਾਂ ਕਰਨੀਆਂ ਨੇ, ਸੈਰ ਕਰਦੇ ਰਹਿਣਾ ਔਰ ਸੌਣ ਵੇਲੇ ਸਿਰਹਾਣੇ ਦੀ ਵਰਤੋਂ ਕਿਵੇਂ ਕਰਨੀ ਹੈ ਉਹ ਵੀ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਦੱਸਾਂਗੇ ਔਰ ਤੁਹਾਨੂੰ ਇੱਕ ਜੂਸ ਦੱਸਾਂਗੇ ਜਿਹੜਾ ਤੁਹਾਨੂੰ ਇਸ ਜਗ੍ਹਾ ਤੇ ਸਵੈਲਿੰਗ ਆ ਜਾਂਦੀ ਹੈ, ਤੁਸੀਂ ਦੇਖਿਆ ਹੋਣਾ, ਉਹਨੂੰ ਕਿਵੇਂ ਘੱਟ ਕਰ ਸਕਦੇ ਆ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਤੁਸੀਂ ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਉੱਥੇ ਵੀ ਸਾਡੇ ਨਾਲ ਜੁੜੋ, ਕਿਉਂਕਿ ਅਸੀਂ ਹਫ਼ਤੇ ਦੇ ਵਿੱਚ ਦੋ ਦਿਨ ਉੱਥੇ ਲਾਈਵ ਹੁੰਨੇ ਹਾਂ ਔਰ ਤੁਹਾਡੇ ਸਵਾਲਾਂ ਦੇ ਜਵਾਬ ਤੁਹਾਡੇ ਸਾਹਮਣੇ ਦਿੰਨੇ ਹਾਂ। ਔਰ ਅਗਰ ਤੁਸੀਂ ਸਾਡੇ YouTube channel ਯਾਨੀ ਕਿ ਡਾਕਟਰ ਗੁਰਸ਼ੇਰ ਬਲੌਗਸ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਸ ਨੂੰ ਵੀ ਸਬਸਕ੍ਰਾਈਬ ਹੁਣੀ ਕਰ ਲਓ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼, ਆਪਾਂ ਨੂੰ ਇੱਕ ਸਟਿੱਕ ਚਾਹੀਦੀ ਹੈ, ਇੱਕ ਡੰਡਾ ਚਾਹੀਦਾ। ਆਪਾਂ ਇਹ ਦੋਨਾਂ ਮੋਢਿਆਂ ਦੇ ਇਦਾਂ ਰੱਖ ਲੈਣਾ ਔਰ ਦੋਨੇ ਬਾਹਾਂ ਵੱਧ ਤੋਂ ਵੱਧ ਅੱਗੇ ਇਦਾਂ ਲੈ ਆਉਣੀਆਂ ਨੇ ਔਰ ਇਦਾਂ ਆਪਾਂ ਪੰਜ ਤੋਂ ਸੱਤ ਮਿੰਟ ਇਦਾਂ ਤੁਰੇ ਫਿਰਨਾ। ਤੁਸੀਂ ਦੇਖਿਆ ਹੋਣਾ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਵੀ ਅੱਜ ਕੱਲ੍ਹ ਤਾਂ ਬਹੁਤ ਲੋਕ ਇਦਾਂ ਸਮਾਨ ਵੇਚਣ ਆਉਂਦੇ ਹੁੰਦੇ ਸੀ। ਪਹਿਲਾਂ ਜਦੋਂ ਅਸੀਂ ਛੋਟੇ ਸੀ, ਅਸੀਂ ਤਾਂ ਦੇਖਦੇ ਹੁੰਦੇ ਸੀਗੇ, ਇਦਾਂ ਉਹਨਾਂ ਨੇ ਟੰਗਿਆ ਹੋਣਾ ਔਰ ਇਦਾਂ ਹੱਥ ਹੋਣਾ ਔਰ ਸਮਾਨ ਨੀਚੇ ਲਟਕਦਾ ਹੁੰਦਾ ਸੀ, ਇਦਾਂ ਉਹ ਵੇਚਦੇ ਫਿਰਦੇ ਹੁੰਦੇ ਸੀ। ਅਸੀਂ ਦੇਖਿਆ, ਉਦੋਂ ਵੀ ਦੇਖਿਆ ਤੇ ਹੁਣ ਵੀ ਦੇਖ ਰਹੇ ਹਾਂ ਵੀ ਕਿਉਂਕਿ ਜੋ ਇਦਾਂ ਤੁਰਾਂਗੇ ਤਾਂ ਆਪਣੇ ਗਰਦਨ ਤੇ ਕਿਤੇ ਵੀ ਭਾਰ ਨਹੀਂ ਪਏਗਾ ਔਰ ਗਰਦਨ ਦੀਆਂ ਜਿਹੜੀਆਂ ਨਸਾਂ ਨੇ ਉਹ ਖਿੱਚੀਆਂ ਰਹਿਣਗੀਆਂ ਔਰ ਆਪਣੀ ਗਰਦਨ ਦੇ ਵਿੱਚ ਦਰਦ ਹਟ ਜਾਏਗਾ। ਹੁਣ ਵੀ ਅਗਰ ਤੁਹਾਨੂੰ ਕਿਤੇ ਮਿਲਣ ਉਹ ਕਿਤੇ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਕੋਈ ਇਨਸਾਨ ਇਦਾਂ ਸਮਾਨ ਵੇਚਦਾ ਮਿਲੇ ਤਾਂ ਤੁਸੀਂ ਪੁੱਛਿਓ ਵੀ ਤੁਹਾਡੇ ਗਰਦਨ 'ਚ ਦਰਦ ਹੈ, ਉਹਨਾਂ ਦਾ ਜਵਾਬ ਹੋਏਗਾ ਨਹੀਂ, ਕਿਉਂਕਿ ਇਸ ਦੇ ਨਾਲ ਇਸ ਜਗ੍ਹਾ ਤੇ ਜਿਹੜੀਆਂ ਨਸਾਂ ਨੇ ਉਹ ਖਿੱਚੀਆਂ ਜਾਂਦੀਆਂ ਨੇ ਔਰ ਆਪਾਂ ਨੂੰ ਜੋ ਕਿਤੇ ਵੀ ਗਰਦਨ ਦੇ ਵਿੱਚ ਦਰਦ ਨਹੀਂ ਹੁੰਦਾ। ਤੁਸੀਂ ਪੰਜ ਤੋਂ ਸੱਤ ਮਿੰਟ ਇਦਾਂ ਚਾਹੇ ਤੁਰੇ ਫਿਰੋ, ਚਾਹੇ ਆਪਦੀ ਆਰਾਮ ਨਾਲ ਇਦਾਂ ਇੱਕ ਜਗ੍ਹਾ ਤੇ ਖੜ ਜਾਓ, ਇਸ ਨਾਲ ਤੁਹਾਡੇ ਦਰਦ ਘਟ ਜਾਏਗਾ। ਇਹ ਹੋ ਗਈ ਨੰਬਰ ਇੱਕ ਐਕਸਰਸਾਈਜ਼। ਔਰ then ਦੂਸਰੀ ਐਕਸਰਸਾਈਜ਼ ਕੀ ਹੈ? ਤੁਸੀਂ ਦੋਨੋਂ ਹੱਥ ਆਪਣੇ ਪਿੱਛੇ ਲੈ ਜਾਣੇ ਆ ਇਦਾਂ ਕਰਕੇ ਔਰ ਇਦਾਂ ਆਪਾਂ ਇੱਕ ਪਾਸੇ ਨੂੰ ਖਿੱਚਣੇ ਇਦਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ,
Then relax. ਵੀਹ ਕੀਤਾ, ਵੀਹ ਵਾਰੀ ਕੀਤਾ, ਤੁਸੀਂ ਇਸ ਦੇ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਜਿਹੜੀ ਥਰਡ ਕਸਰਤ ਆ, ਤੁਸੀਂ ਦੋਨੋਂ ਹੱਥ ਆਪਦੇ ਜੋੜ ਕੇ ਇਸ ਜਗ੍ਹਾ ਤੇ ਰੱਖਣੇ ਆ ਔਰ ਇੱਥੇ ਆਪਾਂ ਸਿਰ ਨੂੰ ਪਿੱਛੇ ਨੂੰ ਧੱਕਾਂਗੇ ਔਰ ਹੱਥ ਨੂੰ ਅੱਗੇ ਨੂੰ ਜ਼ੋਰ ਲਾਵਾਂਗੇ ਇਦਾਂ ਕਰਕੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਦੁਬਾਰਾ ਦੇਖੋ ਧਿਆਨ ਨਾਲ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਦੁਬਾਰਾ ਦੇਖੋ ਧਿਆਨ ਨਾਲ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਅਸੀਂ ਹੱਥ ਨੂੰ ਵੀ ਅੱਗੇ ਨੂੰ ਧੱਕ ਰਹੇ ਹਾਂ ਔਰ ਸਿਰ ਨੂੰ ਪਿੱਛੇ ਨੂੰ ਧੱਕ ਰਹੇ ਹਾਂ। ਦੋਨੋਂ ਸਾਈਡ ਸੇਮ ਜ਼ੋਰ ਲੱਗੇਗਾ। ਇਸ ਦੇ ਲਾਉਣੇ ਆ ਛੇ ਸੈੱਟ। ਇਹ ਹੋ ਗਈ ਤੀਜੀ ਕਸਰਤ। ਹੁਣ ਚੌਥੀ ਕਸਰਤ ਦੱਸਣ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ, ਜਿਨ੍ਹਾਂ ਦੇ ਇਸ ਜਗ੍ਹਾ ਤੇ ਇੱਥੇ ਸਵੈਲਿੰਗ ਹੈ, ਉਹ ਡੇਲੀ ਪਾਈਨ ਐਪਲ ਯਾਨੀ ਕਿ ਅਨਾਨਾਸ ਦਾ ਜੂਸ ਤੁਸੀਂ ਪੀਣਾ ਹੈ। ਔਰ ਕਿੰਨਾ ਪੀਣਾ ਹੈ? ਤੁਸੀਂ ਪੀ ਸਕਦੇ ਹੋ ਅੱਧਾ ਗਲਾਸ ਜਾਂ ਪੂਰਾ ਗਲਾਸ। ਔਰ ਧਿਆਨ ਰਹੇ, ਮਿੱਠਾ ਜੂਸ ਹੀ ਪੀਣਾ, ਖੱਟਾ ਬਿਲਕੁਲ ਨਹੀਂ ਪੀਣਾ। ਉਹ ਤੁਸੀਂ ਪੁੱਛ ਲੈਣਾ ਜਿੱਥੋਂ ਤੁਸੀਂ ਉਹ ਖਰੀਦੋਗੇ, ਕਿਉਂਕਿ ਕਈ ਵਾਰ ਉਹ ਪੁੱਛਦੇ ਵੀ ਹੁੰਦੇ ਆ ਵੀ ਤੁਸੀਂ ਇਹ ਵੀ ਅਸੀਂ ਤੁਹਾਨੂੰ ਕੱਟ ਦਈਏ ਜਾਂ ਨਾ ਕੱਟੀਏ, ਕਿਉਂਕਿ ਉਸ ਦੇ ਪਿੱਛੇ ਵੀ ਇੱਕ ਰੀਜ਼ਨ ਹੁੰਦਾ। ਅਗਰ ਤੁਹਾਨੂੰ ਰੀਜ਼ਨ ਪਤਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਸੋ ਤੁਸੀਂ ਸਿਰਫ ਸੌ ਐਮ ਐਲ ਕਹਿ ਸਕਦੇ ਆ ਜਾਂ ਫਿਰ ਤੁਸੀਂ ਸਟੀਲ ਦਾ ਅੱਧਾ ਗਲਾਸ ਲੈ ਲਓ, ਤੁਸੀਂ ਉਹ ਜੂਸ ਪੀਓਗੇ ਤਾਂ ਇਸ ਜਗ੍ਹਾ ਤੇ ਜਿਹੜੀ ਆਪਣੀ ਸਵੈਲਿੰਗ ਹੁੰਦੀ ਹੈ ਉਹ ਘਟ ਜਾਂਦੀ ਹੈ।
ਔਰ ਚਾਹੇ ਉਹ ਸਵੈਲਿੰਗ ਦੋ ਸਾਲ ਤੋਂ ਹੋਵੇ ਤਾਂ ਵੀ ਇਹ ਪਾਈਨਐਪਲ ਦੇ ਵਿੱਚ ਇੰਨੀ ਤਾਕਤ ਹੈ, ਇਹ ਸਾਰੇ ਇੱਥੇ ਜਿਹੜੇ ਆਪਣੇ ਸਵੈਲਿੰਗ ਹੁੰਦੀ ਹੈ ਉਸ ਨੂੰ ਇਹ ਘਟਾ ਦਿੰਦਾ ਹੈ। ਸੋ ਹੁਣ ਗੱਲ ਚੌਥੀ ਕਸਰਤ ਦੀ ਕਰਨ ਲੱਗੇ ਹਾਂ। ਤੁਸੀਂ ਦੋਨੋਂ ਹੱਥ ਮੋਢਿਆਂ ਤੇ ਰੱਖ ਲੈਣੇ ਆ ਔਰ ਆਪਾਂ ਇਹ ਪਿੱਛੇ ਨੂੰ ਕਰਨਾ ਇਦਾਂ ਵੀਹ ਵਾਰੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਫਿਰ ਆਪਾਂ ਇਹ ਫਿਰ ਅੱਗੇ ਨੂੰ ਕਰਨਾ, ਪਹਿਲਾਂ ਪਿੱਛੇ ਨੂੰ ਕੀਤਾ, ਫਿਰ ਆਪਾਂ ਅੱਗੇ ਨੂੰ ਕਰਨਾ, ਵੀਹ ਵਾਰੀ ਅੱਗੇ, ਵੀਹ ਵਾਰੀ ਪਿੱਛੇ, ਇਸ ਦੇ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਤੁਹਾਨੂੰ ਪੰਜਵੀਂ ਐਕਸਰਸਾਈਜ਼ ਦੱਸਣ ਲੱਗੇ ਆ। ਤੁਸੀਂ ਇਸ ਹੱਥ ਨੂੰ ਇੱਥੇ ਰੱਖ ਲੈਣਾ ਔਰ ਇਹਨੂੰ ਅੰਦਰ ਨੂੰ ਧੱਕਾਂਗੇ, ਸਿਰ ਬਾਹਰ ਨੂੰ ਧੱਕਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੇਖੋ ਹੱਥ ਨਾਲ ਅੰਦਰ ਨੂੰ ਧੱਕ ਰਹੇ ਹਾਂ, ਸਿਰ ਨੂੰ ਬਾਹਰ ਨੂੰ ਧੱਕ ਰਹੇ ਹਾਂ। ਇੱਥੇ ਆਪਾਂ ਦਸ ਗਿਣਨੇ ਆ, then relax. ਇੱਧਰ ਆਪਾਂ ਇਹ ਪੰਜ ਤੋਂ ਛੇ ਵਾਰੀ ਕਰਨਾ ਔਰ ਇੱਧਰ ਆਪਾਂ ਪੰਜ ਤੋਂ ਛੇ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ। ਹੁਣ ਲਾਸਟ ਕਸਰਤ ਕੀ ਹੈ? ਤੁਸੀਂ ਰੋਜ਼ਾਨਾ ਪੰਦਰਾਂ ਤੋਂ ਵੀਹ ਮਿੰਟ ਸਵੇਰੇ, ਪੰਦਰਾਂ ਤੋਂ ਵੀਹ ਮਿੰਟ ਸ਼ਾਮ ਨੂੰ ਸੈਰ ਕਰਨੀ ਹੈ। ਅਗਰ ਤੁਸੀਂ ਸੈਰ ਕਰਦੇ ਰਹੋਗੇ ਤਾਂ ਤੁਹਾਡੇ ਜਿਹੜੇ ਮਸਲਸ ਨੇ, ਆਹ ਦੇਖੋ ਜਦੋਂ ਆਪਾਂ ਐਂ ਚੱਲਦੇ ਹਾਂ ਉਦੋਂ ਇਹ ਮਸਲ ਰਿਲੈਕਸ ਹੋ ਜਾਂਦੇ ਆ ਔਰ ਖੂਨ ਦਾ ਸੰਚਾਰ ਹੈ ਜਿਹੜਾ ਉਹ ਵੱਧ ਜਾਂਦਾ ਹੈ। ਤੁਸੀਂ ਕਿਤੇ ਵੀ ਮੋਬਾਈਲ ਦੀ ਵਰਤੋਂ ਨਹੀਂ ਕਰਨੀ ਜਦੋਂ ਵੀ ਤੁਸੀਂ ਸੈਰ ਕਰਦੇ ਹੋਵੋਗੇ, ਇਹ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਸੋ ਹੁਣ ਲਾਸਟ ਐਕਸਰਸਾਈਜ਼ ਦੱਸਣ ਲੱਗੇ ਹਾਂ। ਤੁਸੀਂ ਦੋਨੋਂ ਆਪਦੀਆਂ ਮੁੱਠੀਆਂ ਐ ਬੰਦ ਕਰ ਲੈਣੀਆਂ ਨੇ ਔਰ ਇਸ ਨੂੰ ਤੁਸੀਂ ਇਦਾਂ ਅੱਗੇ ਨੂੰ ਕਰਨਾ ਔਰ ਇਸ ਦੀ ਵੀ ਤੁਸੀਂ ਜਦੋਂ ਇਹ ਕਰੋਗੇ ਵੀਹ ਗਿਣੋਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਜਦੋਂ ਆਪਾਂ ਇਹ ਕਰਦੇ ਹਾਂ, ਆਪਣੇ ਜਿਹੜੇ ਆਹ ਮਸਲਸ ਨੇ ਇਹ ਸਾਰੇ ਐਕਟੀਵੇਟ ਹੁੰਦੇ ਆ ਔਰ ਅਗਰ ਇਹ ਐਕਟੀਵੇਟ ਹੋਣਗੇ ਤਾਂ ਇਹ ਮਸਲਸ ਨੂੰ ਵੀ ਇਹ ਰਿਲੈਕਸ ਕਰਨਗੇ। ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਸੀਗੀ ਤੁਹਾਡੀ ਲਾਸਟ ਕਸਰਤ। ਆਸਾਨ ਕਸਰਤਾਂ ਅਗਰ ਤੁਸੀਂ ਇਹ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਆਪਣੇ ਘਰ ਦੇ ਵਿੱਚ ਔਰ ਜਾਂ ਆਪਣੇ ਆਫਿਸ ਦੇ ਵਿੱਚ ਕਰਦੇ ਹੋ ਤਾਂ ਤੁਸੀਂ ਦੇਖੋਗੇ ਤੁਹਾਡੀ ਜੋ ਗਰਦਨ ਦਾ ਦਰਦ ਹੈ ਬਹੁਤ ਜਲਦੀ ਘਟਣਾ ਠੀਕ ਹੋ ਜਾਏਗਾ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।